ਸਾਡੇ ਇੱਥੇ ਨਾ ਦੋ ਪੁਲਿਸ ਮੁਲਾਜ਼ਮ ਰਹਿੰਦੇ ਨੇ, ਉਹਨਾਂ ਨੇ ਸਾਡਾ ਤਿੰਨ ਚਾਰ ਸਾਲਾਂ ਤੋਂ ਮਤਲਬ ਜੀਣਾ ਹਰਾਮ ਕੀਤਾ ਹੋਇਆ। ਉਹ ਸਾਡੇ ਕੋਲ ਮਾਇਆ ਮੰਗਦੇ ਨੇ, ਕਦੀ ਕਿਸੇ ਮਹਿਕਮੇ 'ਚ ਜਾ ਕੇ ਕਮਿਸ਼ਨਰ ਸਾਹਿਬ ਨੂੰ ਸ਼ਿਕਾਇਤ ਕਰਾਉਣਗੇ ਕਿ ਅਸੀਂ ਉਹਨਾਂ ਦੇ ਪੀਏ ਹੈਗੇ ਆ, ਇਹ ਹੈਗਾ, ਮਤਲਬ ਝੂਠੇ ਅ, ਗੱਲਾਂ ਕਰਕੇ ਕਦੀ ਕਿਸੇ ਡਿਪਾਰਟਮੈਂਟ ਨੂੰ ਭੇਜ ਦਿੰਦੇ ਨੇ ਸਾਡੇ ਕੋਲ, ਕਦੀ ਕਿਸੇ ਡਿਪਾਰਟਮੈਂਟ ਨੂੰ ਭੇਜ ਦਿੰਦੇ ਨੇ। ਸਾਡੇ ਕੋਲ ਮਹਾਰਾਜ ਦੀ ਕਿਰਪਾ ਨਾਲ ਸਾਰੇ ਕਾਗਜ਼ ਬਣੇ ਪਏ ਨੇ, ਜੋ ਜੋ ਕਾਗਜ਼ ਹੁੰਦੇ ਨੇ ਸੂਖਮ ਉਦਯਮ ਚ ਚਲਾਉਣ ਲਈ ਸਾਡੇ ਕੋਲ ਸਾਰੇ ਕਾਗਜ਼ ਨੇ, ਪਰ ਸਾਡੀ ਕੋਈ ਅ, ਸੁਣਵਾਈ ਨਹੀਂ। ਉੱਥੇ ਮੈਂ ਆਇਆ ਤੇ ਇੱਕ ਪੁਲਿਸ ਮੁਲਾਜ਼ਮ ਇੱਥੇ ਖੜਾ ਸੀ, ਵਰਦੀ ਵਿੱਚ ਨਹੀਂ ਸੀ ਆਇਆ, ਤੀਸਰੇ ਮਹੱਲੇ ਰਹਿੰਦਾ। ਤੇ ਜਦ ਮੈਂ ਆ ਕੇ ਆਪਣੀ ਗੱਡੀ ਖਿਲਾਰੀ ਹੈ ਤੇ ਉਹ ਪਹਿਲੇ ਹੀ ਦੂਰੋਂ ਲਿਪਸਿੰਗ ਕਰਦਾ ਪਿਆ ਸੀ, ਮਤਲਬ ਮੇਰੇ ਵੱਲ ਘੂਰਦਾ ਪਿਆ ਸੀ। ਤੇ ਜਦ ਮੈਂ ਆ ਕੇ ਕੀ ਕਹਿੰਦੇ ਨੇ ਗੱਡੀ ਖਿਲਾਰੀ ਹੈ ਤੇ ਉਹਨੇ ਮੇਰੇ ਵੱਲ ਤੱਕ ਕੇ ਮੈਨੂੰ ਲਲਕਾਰਨਾ ਸ਼ੁਰੂ ਕਰਤਾ, ਮਾਂ ਭੈਣ ਦੀ ਗਾਲਾਂ ਦੇਣੀਆਂ ਸ਼ੁਰੂ ਕਰਤੀ ਹੈ।
ਸਾਡੇ ਸਾਹਮਣੇ ਇਹਨੇ ਗਾਲਾਂ ਕੱਢੀਆਂ ਜੰਗ ਬਹਾਦਰ ਨੇ, ਔਨ the record ਆ, ਅਸੀਂ ਵੀਡੀਓ ਵੀ ਪੇਸ਼ ਕਰਾ ਚੁੱਕੇ ਹਾਂ।
ਅਸੀਂ ਸੌ ਨੰਬਰ ਤੇ ਫੋਨ ਮਿਲਾਇਆ ਤੇ ਸੌ ਨੰਬਰ ਤੋਂ ਵੀ ਪੁਲਿਸ ਵਾਲੇ ਕਾਫੀ ਲੇਟ ਆਏ ਤੇ ਆ ਕੇ ਉਹਨਾਂ ਨੇ ਸਾਡੀ ਗੱਲ ਕੋਈ ਨਹੀਂ ਬੋਲੀ, ਸਾਡੀ ਕੋਈ ਮਤਲਬ ਸੁਣਵਾਈ ਨਹੀਂ ਹੋਈ। ਤੇ ਸਾਨੂੰ ਕੀ ਕਹਿੰਦੇ ਨੇ ਉਧਰੋਂ ਵੀ ਥਾਣੇ ਚੋਂ ਵੀ ਹੱਥਾਪਾਈ, ਉਹਨੇ ਥਾਣੇ ਦੇ ਅੰਦਰ ਸਾਡੇ ਨਾਲ ਹੱਥਾਪਾਈ ਕੀਤੀ ਤੇ ਸਾਨੂੰ ਫਿਰ ਉਵੇਂ ਹੀ ਭਜਾਤਾ। ਝਗੜੇ ਦਾ ਕਾਰਨ ਭਾਜੀ ਇਹੀ ਹੈਗਾ ਕਿ ਬਈ ਅਸੀਂ ਇੱਥੇ ਬੈਠੇ ਹਾਂ ਕਾਫੀ ਟਾਈਮਾਂ ਤੋਂ, ਸਾਡੇ ਕਾਰਖਾਨੇ ਛੋਟੇ ਛੋਟੇ ਚੱਲਦੇ ਪਏ ਨੇ, ਜੋ ਵੀ ਛੋਟਾ ਮੋਟਾ ਰੋਜ਼ਗਾਰ ਹੈਗਾ ਉਹ ਅਸੀਂ ਚਲਾਉਂਦੇ ਪਏ ਹਾਂ। ਤੇ ਉਹ ਇਹ ਚਾਹੁੰਦੇ ਨੇ ਕਿ ਅਸੀਂ ਆਪਣੀ ਫੈਕਟਰੀਆਂ ਬੰਦ ਕਰਕੇ ਇੱਧਰੋਂ ਚਲੇ ਜਾਈਏ। ਤੁਸੀਂ ਦੇਖੋ ਸਾਡੇ ਕੋਲ ਸਾਰੀ ਮਨਜ਼ੂਰੀ ਅਸੀਂ ਤੁਹਾਨੂੰ ਵਿਖਾਈਆਂ।
ਉਹ ਵੀ ਉਹ ਪੁਲਿਸ ਮੁਲਾਜ਼ਮ ਆ, ਉਹਨਾਂ ਰਲਿਆ ਵਾ। ਸਾਨੂੰ ਸਵੇਰੇ ਇੱਕ ਮੇਜਰ ਸਿੰਘ ਹੈਗਾ ਵਾ, ਉਹ ਕਹਿੰਦਾ ਜੀ ਸੱਤ ਸੱਤ ਫੁੱਟ ਤੇ ਮਾਲ ਪਾਉਣਾ, ਸੱਤ ਸੱਤ ਫੁੱਟ।
ਕੂੜਾ ਉੱਥੋਂ ਚੁੱਕ ਕੇ ਨਾ ਸਾਰਾ ਵੇਖੋ ਕਿੱਦਾਂ ਰਿਹਾਇਸ਼ੀ ਏਰੀਆ ਜਾਂ ਜੇ ਮੰਨ ਲਓ ਖਰ ਫੈਕਟਰੀਆਂ ਜਾਂ ਕੁਛ ਆ, ਉੱਥੇ ਥੋੜ੍ਹੀ ਸੁੱਟ ਸਕਦੇ ਤੁਸੀਂ। ਇੱਕ ਜਗ੍ਹਾ ਤੋਂ ਕੂੜਾ ਸੁੱਟ ਚੁੱਕ ਕੇ ਤੇ ਦੂਜੀ ਜਗ੍ਹਾ ਤੇ ਕੂੜਾ ਸੁੱਟ ਸਕ ਸੁੱਟੀ ਜਾ ਰਿਹਾ। ਅਸੀਂ ਇਹ ਚੀਜ਼ ਦਾ ਇਤਰਾਜ਼ ਕੀਤਾ ਸੀ।
ਆਂਢੀ ਗੁਆਂਢੀ ਆਏ ਦੋਵੇਂ ਤਰ੍ਹਾਂ ਤੇ ਇਹਨਾਂ ਦਾ ਝਗੜਾ ਹੋਇਆ। ਬਾਕੀ ਇਹਨਾਂ ਨੂੰ ਕੱਲ੍ਹ ਦਾ ਟਾਈਮ ਦਿੱਤਾ ਉਹਨੂੰ ਦੋਨਾਂ ਤਰ੍ਹਾਂ ਨੂੰ ਬੁਲਾ ਕੇ ਜੋ ਵੀ ਆ ਗੱਲਬਾਤ ਇਹਨਾਂ ਦੀ ਸੁਣੀ ਜਾਊਗੀ।
ਭਾਜੀ ਅਵਨੀਤ ਸਿੰਘ ਹੈ ਮੇਰਾ ਨਾਮ।
ਅਮਨੀਤ ਸਿੰਘ ਜੀ, ਕੀ ਗੱਲ ਹੋਈ ਸਾਰੀ ਅੱਜ?
ਗੱਲ ਭਾਜੀ ਅੱਜ ਇਹ ਹੋਈ ਕਿ ਮੈਂ ਆਪਣੀ ਦੁਕਾਨ ਤੋਂ ਆਪਣੀ ਕਾਰਖਾਨੇ ਵੱਲ ਆ ਰਿਹਾ ਸੀ, ਸੂਖਮ ਉਦਯਮ ਜਿਹੜਾ ਸਾਡਾ ਹੈਗਾ, ਉੱਥੇ ਮੈਂ ਆਇਆ ਤੇ ਇੱਕ ਪੁਲਿਸ ਮੁਲਾਜ਼ਮ ਇੱਥੇ ਖੜਾ ਸੀ, ਵਰਦੀ ਵਿੱਚ ਨਹੀਂ ਸੀ ਆਇਆ, ਤੀਸਰੇ ਮਹੱਲੇ ਰਹਿੰਦਾ। ਤੇ ਜਦ ਮੈਂ ਆ ਕੇ ਆਪਣੀ ਗੱਡੀ ਖਿਲਾਰੀ ਹੈ ਤੇ ਉਹ ਪਹਿਲੇ ਹੀ ਦੂਰੋਂ ਲਿਪਸਿੰਗ ਕਰਦਾ ਪਿਆ ਸੀ, ਮਤਲਬ ਮੇਰੇ ਵੱਲ ਘੂਰਦਾ ਪਿਆ ਸੀ। ਤੇ ਜਦ ਮੈਂ ਆ ਕੇ ਕੀ ਕਹਿੰਦੇ ਨੇ ਗੱਡੀ ਖਿਲਾਰੀ ਹੈ ਤੇ ਉਹਨੇ ਮੇਰੇ ਵੱਲ ਤੱਕ ਕੇ ਮੈਨੂੰ ਲਲਕਾਰਨਾ ਸ਼ੁਰੂ ਕਰਤਾ, ਮਾਂ ਭੈਣ ਦੀ ਗਾਲਾਂ ਦੇਣੀਆਂ ਸ਼ੁਰੂ ਕਰਤੀ ਹੈ। ਜਦ ਅਸੀਂ ਗਾਲਾਂ ਗੁਲਾਂ ਸੁਣੀਆਂ ਤੇ ਅਸੀਂ ਕੀ ਕਹਿੰਦੇ ਨੇ ਬਾਕੀ ਕਾਰੀਗਰ ਵੀ ਬਾਹਰ ਆ ਗਏ ਤੇ ਅਸੀਂ ਕੀ ਕਹਿੰਦੇ ਦੇਖਿਆ ਕਿ ਬਈ ਕੰਮ ਵੱਧ ਜਾਏਗਾ ਤੇ ਅਸੀਂ ਸੌ ਨੰਬਰ ਤੇ ਫੋਨ ਕੀਤਾ। ਪਰ ਝਗੜੇ ਦਾ ਕਾਰਨ ਭਾਜੀ ਇਹੀ ਹੈਗਾ ਕਿ ਬਈ ਅਸੀਂ ਇੱਥੇ ਬੈਠੇ ਹਾਂ ਕਾਫੀ ਟਾਈਮਾਂ ਤੋਂ, ਸਾਡੇ ਕਾਰਖਾਨੇ ਛੋਟੇ ਛੋਟੇ ਚੱਲਦੇ ਪਏ ਨੇ, ਜੋ ਵੀ ਛੋਟਾ ਮੋਟਾ ਰੋਜ਼ਗਾਰ ਹੈਗਾ ਉਹ ਅਸੀਂ ਚਲਾਉਂਦੇ ਪਏ ਹਾਂ।
ਝਗ- ਝਗੜੇ ਦਾ ਕਾਰਨ ਕੀ ਹੈ?
ਉਹਨਾਂ ਦਾ ਇਹ ਹੈਗਾ ਕਿ ਵੀ ਉਹ ਪੁਲਿਸ ਮੁਲਾਜ਼ਮ ਨੇ, ਉਹਨਾਂ ਨੂੰ ਇਹ ਹੈਗਾ ਕਿ ਬਈ ਉਹ ਅਸੀਂ ਇੱਧਰੋਂ ਉਦਯੋਗ ਜੋ ਹੈਗੇ ਨਾ ਛੋਟੇ ਛੋਟੇ ਚੱਲਦੇ ਪਏ ਨੇ, ਅਸੀਂ ਸਾਰੀਆਂ ਮਨਜ਼ੂਰੀਆਂ ਲੈ ਕੇ, ਟ੍ਰੇਡ ਲਾਇਸੈਂਸ ਹੁੰਦਾ, ਜਿਹੜੇ ਵੀ ਮਨਜ਼ੂਰੀਆਂ ਹੁੰਦੀਆਂ ਸਾਰੀਆਂ ਲੈ ਕੇ ਇੱਥੇ ਬੈਠੇ ਹੋਏ ਹਾਂ। ਤੇ ਉਹ ਇਹ ਚਾਹੁੰਦੇ ਨੇ ਕਿ ਅਸੀਂ ਆਪਣੀ ਫੈਕਟਰੀਆਂ ਬੰਦ ਕਰਕੇ ਇੱਧਰੋਂ ਚਲੇ ਜਾਈਏ। ਤੁਸੀਂ ਦੇਖੋ ਸਾਡੇ ਕੋਲ ਸਾਰੀ ਮਨਜ਼ੂਰੀ ਅਸੀਂ ਤੁਹਾਨੂੰ ਵਿਖਾਈਆਂ, ਫਿਰ ਵੀ ਪੂਰੇ ਮੁਹੱਲੇ 'ਚ ਇਹਨਾਂ ਨੇ ਪੂਰੇ ਇਲਾਕੇ 'ਚ ਬੋਰਡ ਲਾਏ ਨੇ ਕਿ ਇਹ ਰਿਹਾਇਸ਼ੀ ਕਲੋਨੀ ਹੈ, ਨਾ ਹੀ ਕੋਈ ਪਲਾਟ ਵਿਕ ਰਿਹਾ, ਨਾ ਹੀ ਕੀ ਕਹਿੰਦੇ ਨੇ ਕੋਈ ਜਗ੍ਹਾ ਲੈਂਦਾ ਇੱਥੇ, ਨਾ ਆਉਂਦਾ ਜਾਂਦਾ, ਸਾਰਾ ਸਿਸਟਮ ਖਰਾਬ ਕੀਤਾ ਹੋਇਆ। ਇੱਕ ਮੇਨ ਈਗੋ ਫਸੀ ਹੋਈ ਉਹਦੀ ਕਿ ਬਈ ਮੈਂ ਸਾਰੇ ਕਾਰਖਾਨੇ ਬੰਦ ਕਰਾਣੇ।
ਤੇ ਅੱਜ ਅੱਜ ਕੀ ਹੋਇਆ ਫਿਰ ਥਾਣੇ?
ਤੇ ਕਈ ਅੱਜ ਭਾਜੀ ਥਾਣੇ 'ਚ ਕੀ ਹੋਇਆ, ਅਸੀਂ ਪਹਿਲੇ ਦਰਖਾਸਤ ਦੇ ਕੇ ਵਾਪਸੀ ਆ ਗਏ, ਫਿਰ ਦਿਲਬਾਗ ਸਿੰਘ ਏਐਸਆਈ ਨੇ ਸਾਨੂੰ ਫੋਨ ਕਰਕੇ ਫਿਰ ਬੁਲਾਇਆ ਕਿ ਤੁਸੀਂ ਦਰਖਾਸਤ ਕਿੱਥੇ ਦਿੱਤੀ ਹੈ, ਵਾਪਸੀ ਆ ਜਾਓ। ਜਦ ਅਸੀਂ ਵਾਪਸੀ ਗਏ ਹਾਂ ਤੇ ਉਹਨਾਂ ਨੇ ਬੰਦੇ ਕਾਫੀ ਸੱਦੇ ਹੋਏ ਸੀ ਤੇ ਮੇਰੇ ਨਾਲ ਹੋਰ ਮੇਰੇ ਬੰਦਿਆਂ ਨਾਲ ਸਾਰਿਆਂ ਨਾਲ ਹੱਥਾਪਾਈ ਕੀਤੀ ਥਾਣੇ ਦੇ ਅੰਦਰ।
ਉਹ ਥਾਣੇ ਦੇ ਅੰਦਰ ਵੀਡੀਓ ਰਿਕਾਰਡਡ ਹੈ, ਉਹਨਾਂ ਨੇ ਫਿਰ ਸਾਨੂੰ ਭਜਾ ਤਾ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜੋ ਮਾੜੇ ਮੋਟੇ ਕੰਮ ਹੈਗਾ ਅਸੀਂ ਕਰਦੇ ਪਏ ਹਾਂ, ਉਹ ਵੀ ਨਹੀਂ ਕੀਤੇ ਜਾਣ। ਅਸੀਂ ਕੋਈ ਤੁਸੀਂ ਦੇਖੋ ਇੰਨੀ ਵੱਡੀ ਫਾਈਲ ਅਸੀਂ ਭਰ ਕੇ ਬੈਠੇ ਹੋਏ ਹਾਂ, ਸਾਰੇ ਕਾਗਜ਼ ਪੂਰੇ ਹੈਗੇ ਨੇ, ਫਿਰ ਵੀ ਜਿਹੜਾ ਮੁਲਾਜ਼ਮ ਆਂਦਾ ਜਾਂ ਜਿਹੜਾ ਵੀ ਮਹਿਕਮਾ ਆਂਦਾ ਸਾਡੀ ਕੋਈ ਗੱਲ ਨਹੀਂ ਸੁਣਦਾ। ਬਸ ਔਰ ਇੱਕ ਹੋਰ ਗੱਲ ਭਾਜੀ, ਆਕਾਸ਼ ਵਿਹਾਰ 'ਚ ਅਸੀਂ ਖੜੇ ਹਾਂ, ਤੁਸੀਂ ਤੁਹਾਨੂੰ ਆਪਾਂ ਤੁਸੀਂ ਜਾ ਕੇ ਗੇੜਾ ਮਾਰੋ, ਘੱਟ ਤੋਂ ਘੱਟ ਡੇਢ ਸੌ ਫੈਕਟਰੀ ਹੈ। ਅਸੀਂ ਆਮ ਆਦਮੀ ਪਾਰਟੀ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਤੁਸੀਂ ਡੇਢ ਸੌ ਡੇਢ ਸੌ ਫੈਕਟਰੀ ਬੰਦ ਕਰਨਾ ਚਾਹੁੰਦੇ ਹੋ ਜਾਂ ਇਕੱਲਾ ਹੀ ਸਾਨੂੰ ਅੱਠ ਨੌ ਫੈਕਟਰੀਆਂ ਨੂੰ ਤੰਗ ਕੀਤਾ ਜਾ ਰਿਹਾ? ਇਹ ਬੇਨਤੀ ਹੈਗੀ ਸਾਡੀ ਸੁਣਵਾਈ ਕੀਤੀ ਜਾਵੇ।
ਇੱਕ ਨੇ ਟਰਾਲੀ ਸੁੱਟੀ ਗਈ ਹੈ, ਕਾਹਦੀਆਂ ਹੈ?
ਭਾਜੀ ਬਸ ਇਹ ਸਾਡੇ ਨਾਲ ਦਾ ਪਲਾਟ ਹੈਗਾ ਤੇ ਟਰਾਲੀਆਂ ਸਵੇਰੇ ਸੁੱਟਦੇ ਪਏ ਸੀ, ਤੇ ਉਹ ਜਦ ਮਹੱਲੇ ਵਾਲਿਆਂ ਨੇ ਕਿਹਾ ਕਿ ਕੂੜੇ ਦੀਆਂ ਟਰਾਲੀਆਂ ਇਹਨਾਂ ਨੇ ਸੁੱਟਣੀਆਂ ਇੱਥੇ ਸ਼ੁਰੂ ਕਰਤੀ, ਉਹ ਕੀ ਕਰਨ ਲਈ ਉਹਨਾਂ ਦਾ ਜੋ ਮਿੱਤਰ ਹੈ ਨਾ ਪੁਲਿਸ ਮੁਲਾਜ਼ਮ ਦਾ, ਉਹ ਵੀ ਇਹ ਜਗ੍ਹਾ ਉਸ ਪੁਲਿਸ ਮੁਲਾਜ਼ਮ ਦੀ ਹੈ, ਤੇ ਉਹਨਾਂ ਨੇ ਸਾਨੂੰ ਕਿਹਾ ਕਿ ਵੀ ਅਸੀਂ ਤੇ ਕੂੜੇ ਦੀ ਟਰਾਲੀਆਂ ਸੁੱਟ ਕੇ ਆਪੇ ਤੁਹਾਡਾ ਜੀਣਾ ਹਰਾਮ। ਜੀ ਇਨਸਾਫ ਤੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਦਵਾਣਾ ਮਿਲੇਗਾ ਜ਼ਰੂਰ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਿਹੜੀ ਪਾਰਟੀ ਤੋਂ ਸੰਬੰਧ ਰੱਖਦੇ ਹੋ?
ਅਸੀਂ ਆਮ ਆਦਮੀ ਪਾਰਟੀ ਤੋਂ ਸੇਵਾ ਆ ਰਹੇ ਹਾਂ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਆਮ ਆਦਮੀ ਪਾਰਟੀ ਦੀ ਸੇਵਾ ਕਰਦੇ ਆ ਰਹੇ ਹਾਂ। ਇਹ ਜੀ ਵੀਰ ਵੀਰ ਸਾਡਾ, ਤੇ ਇਹਨਾਂ ਨੂੰ ਸਾਡੇ ਸਾਹਮਣੇ ਇਹਨੇ ਗਾਲਾਂ ਕੱਢੀਆਂ ਜੰਗ ਬਹਾਦਰ ਨੇ, ਔਨ the record ਆ, ਅਸੀਂ ਵੀਡੀਓ ਵੀ ਪੇਸ਼ ਕਰਾ ਚੁੱਕੇ ਹਾਂ, ਮੰਨ ਲਓ ਦੇ ਚੁੱਕੇ ਹਾਂ, ਸਾਡੇ ਕੋਲ ਵੀਡੀਓ ਵੀ ਆ।
ਹੂੰ ਹੂੰ
ਤੇ ਦੂਸਰਾ ਸਾਨੂੰ ਥੋੜਾ ਇਲਾਕੇ ਵਾਲਿਆਂ ਨੂੰ ਇਤਰਾਜ਼ ਹੋਇਆ ਮੰਨ ਲਓ ਮੁੜ ਕੇ ਵੀ ਆਹ ਕੂੜੇ ਦੀਆਂ ਟਰਾਲੀਆਂ ਭਰ ਭਰ ਕੇ ਲਿਆ ਕੇ ਸੁੱਟੀਆਂ ਜਾ ਰਹੀਆਂ। ਇਹ ਸਾਰਾ ਕੋਈ ਅਸੀਂ ਪੜਤਾਲ ਕਰ ਲਈ ਹੈ। ਜਹਾਜ਼ਗੜ੍ਹ ਦੇ ਉੱਤੋਂ ਜਿਹੜਾ ਕੂੜਾ ਨਹੀਂ, ਪਿੱਛੇ ਤੁਸੀਂ ਖਬਰ ਸੁਣ ਲਾਈ ਵੀ ਹੋਏਗੀ, ਸੁਣੀ ਹੋਏਗੀ ਵੀ ਉਹ ਕੂੜਾ ਉੱਥੋਂ ਚੁੱਕ ਕੇ ਨਾ ਸਾਰਾ ਵੇਖੋ ਕਿੱਦਾਂ ਰਿਹਾਇਸ਼ੀ ਏਰੀਆ ਜਾਂ ਜੇ ਮੰਨ ਲਓ ਖਰ ਫੈਕਟਰੀਆਂ ਜਾਂ ਕੁਛ ਆ, ਉੱਥੇ ਥੋੜ੍ਹੀ ਸੁੱਟ ਸਕਦੇ ਤੁਸੀਂ। ਇੱਕ ਜਗ੍ਹਾ ਤੋਂ ਕੂੜਾ ਸੁੱਟ ਚੁੱਕ ਕੇ ਤੇ ਦੂਜੀ ਜਗ੍ਹਾ ਤੇ ਕੂੜਾ ਸੁੱਟ ਸਕ ਸੁੱਟੀ ਜਾ ਰਹੇ ਆ। ਅਸੀਂ ਇਹ ਚੀਜ਼ ਦਾ ਇਤਰਾਜ਼ ਕੀਤਾ ਸੀਗਾ, ਟਰਾਲੀ ਟਰੈਕਟਰ ਖਿਲਾ ਰਿਹਾ, ਟਰਾਲੀ ਟਰੈਕਟਰ ਵਾਲੇ ਕਿਹਾ ਸੀ ਤਾਂ ਅਸੀਂ ਸਾਨੂੰ ਜਾਂਚ ਕਰ ਲੈਂਦੇ, ਤੇਰੀ ਅਸੀਂ ਚਾਬੀ ਦੇ ਦਾਂਗੇ ਉਸੇ ਵੇਲੇ, ਠੀਕ ਹੈ ਜੀ। ਤੇ ਅਸੀਂ ਥਾਣੇ ਗਏ ਆ, ਥਾਣੇ ਬੁਲਾਇਆ ਇਹਨਾਂ ਨੇ, ਸੌ ਨੰਬਰ ਤੇ ਕਾਲ ਕਰਕੇ ਪੁਲਿਸ ਬੁਲਾਈ ਸੀ। ਪਹਿਲਾਂ ਤੇ ਪੁਲਿਸ ਬਹੁਤ ਲੇਟ ਕਰਾਈ ਇਹਨਾਂ ਨੇ, ਮੁਲਾਜ਼ਮ ਦਾ ਮੁਲਾਜ਼ਮਾਂ ਨਾਲ ਹੁੰਦੀ ਆ ਮਾੜੀ ਮੋਟੀ, ਚਲੋ ਸਾਂਢ ਗਾਂਢ, ਠੀਕ ਹੈ ਨਾ। ਡੇਢ ਘੰਟੇ ਬਾਅਦ ਪੁਲਿਸ ਆਈ। ਉਸ ਤੋਂ ਬਾਅਦ ਵਿੱਚ ਜਿਹੜਾ ਮੰਨ ਲਓ ਆਹ ਜਿਹੜਾ ਟਰਾਲੀ ਵਾਲਾ ਮਸਲਾ, ਕੂੜੇ ਵਾਲਾ ਮਸਲਾ ਵਾ, ਉਹਨਾਂ ਦੇ ਮੁਲਾਜ਼ਮਾਂ ਦੇ ਸਾਹਮਣੇ ਇੰਨੀ ਗੱਲ ਹੋਈ ਆ ਕਿ ਅਸੀਂ ਤੁਹਾਨੂੰ ਚਾਬੀ ਦੇ ਦਾਂਗੇ, ਸਾਨੂੰ ਜਾਂਚ ਕਰਾ ਲੈਣ ਦਿਓ ਕੂੜੇ ਦੀ। ਅਸੀਂ ਕੂੜੇ ਦੀ ਜਾਂਚ ਕਰਨ ਵਾਸਤੇ ਭੇਜ ਦਿੱਤੀ ਸੀਗੀ, ਠੀਕ ਹੈ ਜੀ। ਤੇ ਥਾਣੇ ਦੇ ਅੰਦਰ ਥਾਣੇ ਦੇ ਅੰਦਰ ਜਦੋਂ ਅਸੀਂ ਪਹਿਲਾਂ ਕੰਪਲੇਂਟ ਦੇ ਆਏ ਆ, ਪਰ ਦਿਲਬਾਗ ਸਿੰਘ ਏਐਸਆਈ ਨੇ ਇਹਨਾਂ ਨੂੰ ਦੁਬਾਰਾ ਫੋਨ ਕੀਤਾ ਵਾ, ਉਹਨਾਂ ਨੇ ਬੰਦੇ ਜ਼ਿਆਦਾ ਸੱਦ ਕੇ ਅੰਦਰ ਉੱਥੇ ਬਹਾ ਕੇ, ਠੀਕ ਹੈ ਨਾ, ਔਨ the record ਉੱਥੇ ਕੈਮਰੇ ਲੱਗੇ ਹੋਏ ਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਉੱਥੇ ਗਲ ਪਏ ਆ, ਯਾਨੀ ਕਿ ਇਹਨਾਂ ਦੇ ਭਰਾ ਭਰਾ ਜੀ ਵੱਡੇ, ਠੀਕ ਹੈ ਨਾ, ਹੱਥੀ ਪੈਣ ਤੱਕ ਗਿਆ ਉਹ, ਯਾਨੀ ਕਿ ਬਾਹਰ ਗਾਲਾਂ ਗੂਲਾਂ ਚੰਗੀਆਂ ਤਰ੍ਹਾਂ ਗਾਲਾਂ, ਥਾਣੇ ਦੇ ਬਾਹਰ ਵੀ ਗਾਲਾਂ ਕੱਢਦੇ ਰਹੇ, ਕੈਮਰਿਆਂ ਦੇ ਸਾਹਮਣੇ ਗਾਲਾਂ ਕੱਢਦੇ ਰਹੇ ਆ। ਇਹ ਜਾਂ ਜਿਹੜਾ ਮੇਜਰ ਸਿੰਘ ਆ ਤੇ ਜੰਗ ਬਹਾਦਰ ਆ, ਇਹ ਦੋ ਪੁਲਿਸ ਵਾਲੇ ਆ, ਬਾਕੀ ਹੋਰ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ, ਸਾਰੇ ਜਾਣਬੁੱਝ ਕੇ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ ਸਾਰੇ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਇਨਸਾਫ ਚਾਹੁੰਦੇ ਆ ਜੀ, ਅਸੀਂ ਮਾਨ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਆ। ਮੈਂ ਡਾਕਟਰ ਇੰਦਰਵੀਰ ਸਿੰਘ ਨਿੱਝਰ, ਉਹਨਾਂ ਦਾ ਵੀ ਮੰਨ ਲਓ ਉਹਨਾਂ ਤੇ ਉਹਨਾਂ ਨੂੰ ਸਾਰੇ ਮਾਮਲੇ ਦਾ ਪਤਾ ਵਾ, ਠੀਕ ਹੈ ਨਾ। ਵੇਖੋ ਫੈਕਟਰੀਆਂ ਤੇ ਵੇਖੋ ਜੀ ਬੰਦ ਨਹੀਂ ਹੋਣੀਆਂ, ਕਾਰੋਬਾਰ ਪਹਿਲਾਂ ਵੇਖੋ ਜੀ ਕਰੋਨਾ ਆ ਗਿਆ, ਫਿਰ ਮੰਨ ਲਓ ਜੰਗ ਦਾ ਮਾਹੌਲ ਬਣ ਜਾਂਦਾ, ਕਦੀ ਪਾਣੀ ਆ ਗਿਆ, ਕਾਰ ਕਾਰੋਬਾਰ ਤੇ ਪਹਿਲਾਂ ਨਹੀਂ ਚੱਲ ਰਹੇ, ਠੀਕ ਹੈ ਨੀ। ਅਸੀਂ ਪੰਜ ਪੰਜ ਸੌ ਸੱਤ ਸੱਤ ਸੌ ਦਿਹਾੜੀ ਕਮਾਉਣ ਵਾਲੇ ਬੰਦੇ ਆ, ਤੇ ਇਹ ਫੈਕਟਰੀਆਂ ਬੰਦ ਕਰਾਉਣ ਦੇ ਵੱਲੇ ਤੁਰੇ ਹੋਏ ਆ। ਇੱਥੇ ਡੇਢ ਸੌ ਫੈਕਟਰੀ ਹੈ, ਡੇਢ ਸੌ ਫੈਕਟਰੀ ਕਰਾ ਦੋਗੇ ਬੰਦ ਤੇ ਲੋਕੀ ਕਿੱਥੇ ਜਾਣਗੇ? ਇਹ ਜੇ ਮੰਨ ਲਓ ਇਹ ਇਹ ਪੰਜਾਹ ਸਾਲਾਂ ਤੋਂ ਰਹਿ ਰਹੇ ਇੱਥੇ, ਠੀਕ ਹੈ ਨਾ।
ਕਿੰਨੇ ਪਰਿਵਾਰ?
ਜੰਗ ਬਹਾਦਰ ਤੇ ਹੁਣ ਆਇਆ ਇੱਥੇ, ਜੰਗ ਬਹਾਦਰ ਨੂੰ ਆਏ ਨੂੰ ਦੋ ਮਹੀਨੇ ਮੰਨ ਦੋ ਸਾਲ ਹੋਏ ਆ ਇੱਥੇ ਕੋਠੀ ਬਣਾਈ ਨੂੰ। ਜੰਗ ਬਹਾਦਰ ਨੂੰ ਪਹਿਲਾਂ ਪਤਾ ਸੀਗਾ ਵੀ ਆਪਣੀ ਕੋਠੀ ਕਿਤੇ ਹੋਰ ਬਣਾ ਲੈਂਦਾ ਜਿਹਦੇ ਫੈਕਟਰੀਆਂ ਜ਼ਿਆਦਾ ਸੀ।
ਇੱਥੇ ਡੇਢ ਸੌ ਫੈਕਟਰੀ ਚੱਲ ਰਹੀ ਸਰ। ਆਹ ਹੁਣ ਮੰਨ ਲਓ ਇਹ ਜਿ- ਜਦੋਂ ਵੀ ਇਹ ਪੰਗਾ ਪੈਂਦਾ ਵਾ, ਆ ਸਾਰੇ ਮੁਲਾ- ਆਹ ਵੀਰ ਖਲੋਤੇ ਆ, ਸਾਰਿਆਂ ਨੂੰ ਪੁੱਛੋ ਵਿਚਾਰਿਆਂ ਨੂੰ, ਇਹਨਾਂ ਦੀ ਦਿਹਾੜੀ ਟੁੱਟ ਜਾਂਦੀ ਆ।
ਆ ਪੁਲਿਸ ਮੁਲਾਜ਼ਮ ਹੋਣਾ।
ਇਹ ਜਾਣ ਬੁੱਝ ਕੇ ਹਰਾਸਮੈਂਟ ਕਰ ਰਿਹਾ ਜੰਗ ਬਹਾਦਰ ਮਲਾ- ਪੁਲਿਸ ਪੁਲਿਸ ਦਾ ਮੰਨ ਲਓ ਸਹਿ- ਸਹਿਯੋਗ ਲੈ ਕੇ, ਯਾਨੀ ਕਿ ਜਾਣ ਬੁੱਝ ਕੇ ਤੰਗ ਕਰ ਰਿਹਾ ਵਾ।
ਕਿੰਨੇ ਪਰਿਵਾਰ ਰੋਟੀ ਖਾਂਦੇ ਆ?
ਤੇ ਪੁਲਿਸ ਵਾਲੇ ਸਾਨੂੰ ਕੋਈ ਮੰਨ ਲਓ ਵੀ ਸਾਡੀ ਸੁਣਵਾਈ। ਏਰੀਆ 'ਚ ਪੰਜ ਫੈਕਟਰੀਆਂ ਵਾ, ਪੰਜਾਂ ਫੈਕਟਰੀਆਂ ਦੇ ਵਿੱਚੋਂ ਘੱਟੋ ਘੱਟ ਪੰਜਾਹ ਪਰਿਵਾਰ ਰੋਟੀ ਖਾਂਦੇ ਆ। ਤੇ ਜੇ ਮੰਨ ਲਓ ਬੰਦ ਕਰਾ ਦੇਣ ਤੇ ਕਿੱਥੇ ਜਾਣਗੇ ਜੀ ਇਹ?
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਜੀ ਪ੍ਰਸ਼ਾ- ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਵੀ ਜੋ ਵੀ ਆ ਇਹ ਮੰਨ ਲਓ ਮ- ਇਹ ਪੁਲਿਸ ਵਾਲਾ ਵਾ, ਇਹਨਾਂ ਨੂੰ ਸਮਝਾਇਆ ਜਾਵੇ ਤਰੀਕੇ ਨਾਲ ਵੀ ਤੁਸੀਂ ਆ ਤੁਹਾਡਾ ਇਹਨਾਂ ਦਾ ਘਰ ਦੋ ਸੌ ਮੀਟਰ ਦੂਰ ਆ, ਕੋਈ ਉੱਥੇ ਕੋਈ ਆਵਾਜ਼ ਨਹੀਂ ਜਾਂਦੀ, ਕੋਈ ਲੈਣਾ ਨਹੀਂ ਦੇਣਾ, ਤੁਸੀਂ ਆਪਣੇ ਕੰਮ ਰਹੋ, ਅਸੀਂ ਆਪਣੇ ਕੰਮ ਕਰਨ ਦੇ ਆਰਾਮ ਨਾਲ, ਸਾਨੂੰ ਕੋਈ ਆਪਣਾ ਸਾਨੂੰ ਜੀਣ ਦਿਓ। ਕਿਉਂ ਸਾਡਾ ਜੀਣਾ ਹਰਾਮ ਕੀਤਾ ਹੋਇਆ ਇਹਨਾਂ ਨੇ?
ਠੀਕ ਹੋਇਆ ਜਾਂ ਫੈਕਟਰੀ ਲੈ ਕੇ ਕੋਈ ਥੱਲੇ ਹੋਇਆ ਜੀ।
ਇਹ ਆਂਢੀ ਗੁਆਂਢੀ ਆਏ ਦੋਵੇਂ ਤਰ੍ਹਾਂ ਤੇ ਇਹਨਾਂ ਦਾ ਝਗੜਾ ਹੋਇਆ, ਬਾਕੀ ਇਹਨਾਂ ਨੂੰ ਕੱਲ੍ਹ ਦਾ ਟਾਈਮ ਦਿੱਤਾ ਦੋਨਾਂ ਤਰ੍ਹਾਂ ਨੂੰ ਬੁਲਾ ਕੇ ਜੋ ਵੀ ਆ ਗੱਲਬਾਤ ਇਹਨਾਂ ਦੀ ਸੁਣੀ ਜਾਊਗੀ।
ਅੱਛਾ ਜੀ। ਕੀ ਮਾਮਲਾ ਕੀ ਹੈਗਾ ਝਗੜੇ ਦਾ?
ਮਾਮਲਾ ਤਾਂ ਨੇੜੇ ਨੇੜੇ ਰਹਿੰਦੇ ਆ, ਕੋਈ ਪਹਿਲਾਂ ਦਾ ਕੋਈ ਮਾੜਾ ਮੋਟਾ ਹੋਊਗਾ ਤੇ ਅੱਜ ਮਾੜੀ ਮਾੜੀ ਬਹਿਸਾ ਬਸਾਈ ਹੋਈ ਇੱਥੇ ਇਹਨਾਂ ਦੀ।
ਹੂੰ।
ਕੋਈ ਫੈਕਟਰੀ ਫੂਕਟਰੀ ਦੇ ਮਾਮਲੇ ਲੈ ਕੇ ਜਾਂ ਕੂੜਾ ਸੁੱਟਣ ਵਾਸਤੇ
ਕੋਈ ਫੈਕਟਰੀ ਵਾਲੇ ਆ ਤੇ ਕੁਝ ਉਹ ਜਿਨ੍ਹਾਂ ਦੇ ਪਲਾਟ ਆ ਉਹ ਆ, ਉਹ ਆਪਣੇ ਮਿੱਟੀ ਮਿੱਟੀ ਪਾ ਰਹੇ ਪਲਾਟ 'ਚ।
ਅੱਛਾ।
ਇਹ ਪੁ- ਪੁਲਿਸ ਮੁਲਾਜ਼ਮ ਹੈ ਇਹ?
ਇਹ ਜਿਹੜਾ ਪਲਾਟ ਆ ਉਹ ਪੁਲਿਸ ਮੁਲਾਜ਼ਮ ਦਾ ਤੇ ਦੂਜੇ ਫੈਕਟਰੀ ਵਾਲੇ ਲੱਗੇ ਬਸ।
ਹੂੰ। ਜਿਹਨਾਂ ਕੋਲ ਗੱਡੀਆਂ ਉਹ ਵੀ ਪੁਲਿਸ ਮੁਲਾਜ਼ਮ ਹੈ?
ਇਹ
ਜੰਗ ਬਹਾਦਰ ਸਿੰਘ ਨੂੰ ਦੱਸਦੇ ਨੇ।
ਗਾਲਾਂ ਗੂਲਾਂ ਤਾਂ ਨਹੀਂ ਸਾਨੂੰ ਕੋਈ ਗਾਲਾਂ ਮਾਰੇ ਤਾਂ ਪਤਾ ਨਹੀਂ ਗਾ ਕੋਈ, ਬਾਕੀ ਅਜੇ ਅਸੀਂ ਚੱਲਣ ਡਈ ਤਫਤੀਸ਼ ਦੇ ਦੌਰਾਨ ਜੋ ਵੀ ਗੱਲਬਾਤ ਸਾਹਮਣੇ ਆਊਗੀ ਉਹਦੇ।
ਇਹ ਵੀ ਪਤਾ ਲੱਗਿਆ ਕਹਿੰਦੇ ਥਾਣੇ ਵਿੱਚ ਵੀ ਗਲ ਪੈਣ ਦੀ ਕੋਸ਼ਿਸ਼ ਕੀਤੀ ਗਈ ਹੈ।
ਨਹੀਂ ਨਹੀਂ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਗੱਲ ਨਹੀਂ ਹੋਈ।
ਠੀਕ।
ਇੱਥੇ ਕੋਈ ਬਹਿਸ ਨਹੀਂ ਥਾਣੇ ਦੇ ਵਿੱਚ।
ਨਹੀਂ ਨਹੀਂ ਬਹਿਸ ਬੂਸ ਕੋਈ ਨਹੀਂ ਹੋਈ ਇੱਥੇ।
ਹੁਣ ਸਰ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸਾਡੇ ਵੱਲੋਂ ਹੁਣ ਕੱਲ੍ਹ ਦਾ ਟਾਈਮ ਦਿੱਤਾ ਗਿਆ, ਬਾਕੀ ਐਸ ਐਚ ਓ ਸਾਹਿਬ ਦੇ ਬ- ਧਿਆਨ 'ਚ ਆ ਤੇ ਆਪੇ ਉਹ ਜੋ ਵੀ ਅਗੜੀਆਂ ਐਸ ਐਚ ਓ ਸਾਹਿਬ ਕਹਿਣਗੇ ਉਹਦੇ ਮੁਤਾਬਕ ਹੋ ਜਾਊਗੀ ਕਾਰਵਾਈ।
ਧਿਆਨ ਚ।
ਠੀਕ ਹੈ।